ਹਾਂਜੀ, ਕੀ ਹਾਲ ਚਾਲ ਆ ਮਹਾਰਾਜ? ਤੁਹਾਨੂੰ ਅੱਜ ਇੱਕ ਮੁੰਡਾ ਦਿਖਾਉਣਾ ਟੈਲੈਂਟ ਵਾਲਾ, ਪਿੰਡ ਬਾਈ ਦਾ ਪੈਂਦ, ਜ਼ਿਲ੍ਹਾ ਪਟਿਆਲਾ।
ਪੈਂਦ ਜੀ।
ਤੇ ਐਡੀ ਤਕੜੀ ਬਾਈ ਦੀ ਐਕਟਿੰਗ ਆ ਯਾਰ, ਆਵਾਜ਼ਾਂ ਇਹ ਜਿਹੀਆਂ ਕੱਢਦਾ ਵੀ ਕਿਸੇ ਨੂੰ ਵੀ ਭੱਬਲ ਭੂਸੇ 'ਚ ਪਾ ਸਕਦਾ। ਕੀ ਨਾਮ ਮਿੱਤਰ ਆਪਣਾ?
ਮੇਰਾ ਨਾਮ ਦੀਪ ਸਰੋਏ ਜੀ।
ਦੀਪ? ਦੀਪ?
ਦੀਪ ਸਰੋਏ।
ਸਰੋਏ। ਕੋਈ ਕੰਮ ਵੀ ਕਰਿਆ ਪਹਿਲਾਂ ਕਿਤੇ ਇੰਡਸਟਰੀ 'ਚ? ਕੋਈ ਸ਼ਾਰਟ ਸ਼ੂਟ ਵੀਡੀਓ ਪਾਉਂਦਾ ਰਿਹਾ?
ਬਹੁਤ ਨਹੀਂ, 250-300 ਫਿਲਮ ਹੈ ਤਾਂ ਜੀ।
ਅੱਛਾ।
ਹਾਂਜੀ ਹਾਂ, ਘੱਟੋ ਘੱਟ 40-50 ਗਾਣੇ ਕਰ ਲਏ ਜੀ।
ਅੱਛਾ।
ਹਾਂਜੀ, ਐਜ਼ ਐਕਟਿੰਗ।
ਕਿਹੜੇ ਕਿਹੜੇ ਐਕਟਰਾਂ ਦੀ ਆਵਾਜ਼ ਕੱਢ ਲੈਣਾ?
ਹੈਗੇ ਆ ਦੋ ਚਾਰ ਐਂ ਤਾਂ ਵਧੀਆ ਵਧੀਆ।
ਲੈ ਸੁਣਾ ਨਾ ਫਿਰ।
ਉਹ ਜਿਵੇਂ ਚਲੋ ਵੀ ਕੰਵਰ ਵਗ ਗਿਆ ਕਿਤੇ।
ਅੱਛਾ, ਹਾਂ, ਹਾਂ।
ਕੰਵਰ ਗਰੇਵਾਲ ਵਗ ਗਿਆ ਕਿਸੇ ਦੇ ਵਿਆਹ ਤੇ।
ਹਾਂ।
ਤੇ ਉੱਥੇ ਹੀ ਕਹਿੰਦਾ, ਆ ਪਿੱਛੇ ਜੇ ਮੈਂ ਕਿਤੇ ਇੱਕ ਵਿਆਹ ਤੇ ਵਗ ਗਿਆ, ਉੱਥੇ ਇੱਕ ਛੋਟਾ ਜਿਹਾ ਬੱਚਾ ਭੱਜਿਆ ਆਇਆ ਮੇਰੇ ਕੋਲੇ।
ਅੱਛਾ।
ਕਹਿੰਦਾ, "ਬਾਈ, ਮੈਂ ਇੱਕ ਗਾਣਾ ਸੁਣਨਾ ਹੈ।" ਮੈਂ ਕਿਹਾ, "ਦੱਸ ਕਿਹੜਾ ਗਾਣਾ ਸੁਣਾਵਾਂ?" ਕਹਿੰਦਾ, "ਬਾਈ, ਗਾਣਾ ਸੁਣਾ ਦੇ, ਲੱਕ 28 ਕੁੜੀ ਦਾ, 47 ਵੇਟ ਕੁੜੀ ਦਾ।" ਤੇ ਮੈਂ ਤਾਂ ਫਸ ਗਿਆ ਯਾਰ। ਤੇ ਉਹ ਤੋਂ ਤੁਹਾਨੂੰ ਪਤਾ ਹੈ ਕਿ ਆਪਣੀਆਂ ਮਾਈਆਂ ਰੱਬ ਰਜਾਈਆਂ ਕਹਿੰਦੀਆਂ ਹੁੰਦੀਆਂ ਨੇ, ਬੱਚੇ ਹੁੰਦੇ ਨੇ ਜਿਹੜੇ ਰੱਬ ਦਾ ਰੂਪ ਹੁੰਦੇ ਨੇ। ਤੇ ਉਹ ਤੋਂ ਬਾਅਦ ਮੈਂ ਕੀ ਕਰਿਆ, ਅੱਖ ਜਿਹੀ ਬਚਾ ਕੇ ਮੈਂ ਮਜੀਸ਼ਨਾਂ ਨੂੰ ਕਿਹਾ, ਮੈਂ ਕਿਹਾ, "ਬਾਈ ਚੱਲਣ ਦੇ।" ਕੀ ਕਹਿੰਦਾ? ਕਹਿੰਦਾ, "ਉਹ ਲੱਕ 28 ਕੁੜੀ ਦਾ, ਹਾਏ, ਆ 47 ਵੇਟ ਕੁੜੀ ਦਾ।
ਹਾਏ ਹਾਏ ਹਾਏ।
ਉਹ ਮੈਨੂੰ ਕੋਲ ਬੁਲਾਵੇ, ਹਾਏ ਸੀਨੇ ਲਾਵੇ, ਕਰਦਾ ਸੀ ਮੈਂ ਵੇਟ ਕੁੜੀ ਦਾ।" ਆ ਜਾ ਬਾਬਾ। ਉਹ ਲੱਕ 28 ਕੁੜੀ ਦਾ, 47 ਵੇਟ ਕੁੜੀ ਦਾ, ਮੈਨੂੰ ਕੋਲ ਬੁਲਾਵੇ, ਸੀਨੇ ਲਾਵੇ, ਮੈਂ ਕਿਆ ਕਰਦਾ ਸੀ ਹਾਏ ਵੇਟ ਕੁੜੀ ਦਾ। ਨੱਚ। ਲੱਕ 28 ਕੁੜੀ ਦਾ, 47 ਵੇਟ ਕੁੜੀ ਦਾ। ਆਏ ਹਾਏ, ਆਹ ਗੱਲਾਂ ਹੁੰਦੀਆਂ ਨੇ।
ਹਾਂ, ਹੁੰਦੀਆਂ ਨੇ। ਤੇ ਹੋਰ ਕਿਹੜੇ ਕਿਸੇ ਗੱਲ ਕਰਦੀ?
ਆ ਕੇਰਾਂ ਜੇ ਕਿਤੇ ਮੈਨੂੰ ਇੱਕ ਆ ਕਸਟਮਰ ਕੇਅਰ ਵਾਲੇ ਹੁੰਦੇ ਨੇ ਜਿਹੜੇ, ਉਹ ਤਾਂ ਚੱਲ ਮੈਂ ਮੇਰੇ ਛੋਟੇ ਭਾਈ ਨੂੰ ਫੋਨ ਫੜਾ ਦੇਣਾ, ਉਹਦਾ ਫੋਨ ਆ ਗਿਆ। ਮੈਨੂੰ ਕੀ ਕਹਿੰਦੀ ਆ, ਮੈਂ ਫੋਨ ਜਿਹਾ ਚੱਕਿਆ, ਮੇਰੇ ਕੋਲ ਹੀ ਨਹੀਂ ਸੀਗਾ ਉਹ, ਮੈਂ ਚੱਲ ਫੋਨ ਚੱਕ ਲਿਆ। ਮੈਨੂੰ ਗਾਹਾਂ ਤੋਂ ਕਹਿੰਦੀ,
ਹੈਲੋ।
ਮੈਂ, "ਹਾਂਜੀ, ਕੌਣ ਬੋਲਦਾ ਹੈ?"
ਐਕਚੁਅਲੀ ਅਸੀਂ ਨਾ ਕਸਟਮਰ ਕੇਅਰ ਤੋਂ ਬੋਲਦੇ ਹਾਂ। ਤੁਹਾਡਾ ਜਿਹੜਾ ਲੋਨ ਦਾ ਜਿਹੜਾ ਕਿਰਾਇਆ, ਉਹ ਹਜੇ ਤੱਕ ਕਲੀਅਰ ਨਹੀਂ ਹੋਇਆ ਹੈਗਾ।
ਆ ਬੇਬੇ ਕਾਹਨੂੰ, ਮੈਂ ਮਾਤੜ ਜਿਹਾ ਬੰਦਾ, ਮੇਰੀ ਬੇਬੇ ਕਹਿੰਦੀ ਹੁੰਦੀ ਆ, ਆ ਲੋਨਾਂ ਲੂਨਾਂ ਦੇ ਚੱਕਰਾਂ 'ਚ ਨਹੀਂ ਪੈਂਦੇ, ਫਾਜਾ ਕਰਦੇ ਨੇ। ਆ ਮਖਾਂ ਮੈਂ ਨਹੀਂ ਜਾਣਦਾ ਕੀ ਹੋਇਆ ਕੀ ਨਾ।
ਯਾਰ, ਤੁਸੀਂ ਤਾਂ ਮੈਨੂੰ ਹੋਰ ਹੀ ਕਿਤੇ ਰੁਲਝਾਈ ਜਾਂਦੇ ਹੋ, ਤੁਸੀਂ ਮੇਰੀ ਗੱਲ ਕਿਉਂ ਨਹੀਂ ਸੁਣਦੇ ਹੈਗੇ?
ਆਹਾ, ਉਹ ਮੈਂ ਕੀ ਜਾਣਾਂ ਬੋਲਾ ਕੌਣ ਹੈ। ਆਏ ਹਾਏ, ਆ ਦੇਖੋ ਮੁੰਡੇ ਦੀ ਸਮਾਈਲ ਦੇਖਦਾ, ਹੱਸ ਲੋ, ਹਾਸੇ ਨਾਲ ਜਾਂਦੀ ਆ ਤੇ ਮਾਸੀ ਨਾਲ ਜਾਂਦੀ ਆ। ਕੋਈ ਨਾ ਭਾਈ, ਤੂੰ ਵੀ ਹੱਸ ਲੈ, ਖੁੱਲ ਲੈ, ਤੂੰ ਤਾਂ ਅੰਦਰੋਂ ਅੰਦਰ ਹੀ ਮੱਚੀ ਜਾਂਦਾ। ਉਹ ਤੋਂ ਮੁੜ ਕੇ ਕੀ ਬਣਦਾ ਹੈ, ਮੈਂ ਤਾਂ ਫੋਨ ਫੋਨ 'ਚ ਉਲਝ ਗਿਆ, ਮੈਨੂੰ ਪਤਾ ਨਹੀਂ ਲੱਗਿਆ ਕੀ ਬਣਦਾ ਹੈ। ਤੇ ਬਾਕੀ ਅੱਗੇ ਤੁਰਦੇ ਆ ਜੀ ਆਪਾਂ ਹੁਣ ਬੀਬੋ ਭੂਆ ਦੇ।
ਬੀਬੋ ਭੂਆ ਸੁਣਾ।
ਵੇ ਬਿੱਲਿਆ ਵੇ, ਤੈਨੂੰ ਕੀ ਸੁਣਾਵਾਂ ਵੇ। ਵੇ ਮੇਰੇ ਤਾਂ ਢਿੱਡ 'ਚ ਖੁਆਬ ਜਿਹੀ ਪੈਂਦੀ ਹੈਗੀ। ਇੱਕ ਥਾਂ ਦੇਖ ਲੈ ਭੁੰਨਣ ਜੋਕਰੇ ਨੇ, ਇਹਨੂੰ ਮੈਂ ਕਹਿੰਦੀ ਰਹੀ ਵੇ ਉਹਨਾਂ ਨੂੰ ਤੂੰ ਸ਼ਿਮਲਾ ਮਿਰਚ ਵਾਲੇ ਪਕੌੜੇ ਨਾ ਖਵਾ ਦੀਂ, ਜੇ ਖਵਾਣੇ ਨਾ ਪਨੀਰ ਵਾਲੇ ਖਵਾ ਲੈ। ਯਾਰ ਨੇ ਉੱਤੋਂ ਲੈ ਲਿਆ ਕਾਲਾ ਬੱਤਾ। ਵੇ ਕਾਲੇ ਬੱਤੇ ਨੇ ਤਾਂ ਹੁਣ ਤੁਹਾਨੂੰ ਪਤਾ ਅੰਦਰੋਂ ਡਬਕਾ ਖੜ ਜਾਵੇ, ਦੰਦ ਕੱਢੀ ਜਾਨਾਗਾ। ਹੁਣ ਤੁਹਾਨੂੰ ਪਤਾ ਕਿ ਢਿੱਡ 'ਚ ਡਬਕੂ ਡਬਕੂ ਹੋਈ ਜਾਂਦਾ ਯਾਰ ਇਹਦਾ। ਚੱਲ ਕੋਈ ਨਾ, ਤੂੰ ਹੁਣ ਲੋਟ ਆ ਵੇ?
ਮੈਂ ਸੈੱਟ ਆ।
ਸੈੱਟ ਹੋ ਕੇ ਮੈਂ ਵੀ ਜਾਈਂ ਤੇ ਤੂੰ ਲੋਟ ਤੇ ਸੈੱਟ ਹੋ ਕੇ ਉਹਨਾਂ ਨੂੰ ਆ ਜੀ ਲੈ ਹੁਆ ਹੋਰ ਕੀ। ਹਾਂ।
ਹਾਂ।
ਚੱਲ ਲੋਟ ਆ ਭਾਈ, ਹੋਰ ਸੁਣਾ, ਪਿੰਡ ਸਾਰੇ ਲੋਟ ਨੇ?
ਵਧੀਆ।
ਚੱਲ ਸਹੀ ਹੈ। ਮੈਂ ਕੱਲ੍ਹ ਪਰਸੋਂ ਦੀ ਤੈਨੂੰ ਫੋਨ ਕਰਦੀ ਆ, ਤੂੰ ਨਹੀਂ ਫੋਨ ਚੱਕਦਾ ਮੇਰਾ।
ਮੈਂ ਫਿਰ ਧਰਨੀ ਤੇ ਖਨੌਰੀ।
ਅੱਛਾ। ਦੇਖ ਲੈ ਵੇ ਭਾਈ, ਹੋਰ ਗੱਲਾਂ ਦੀਆਂ ਗੱਲਾਂ, ਮੇਰੀ ਤਾਂ ਰੂਹ ਖੁਸ਼ ਹੋ ਗਈ। ਸਾਡੇ ਕਿਸਾਨ ਭਾਈਆਂ ਦਾ ਇੰਨਾ ਏਕਾ ਹੈ, ਸਾਰੇ ਭੱਜੇ ਆਏ ਨੇ। ਦੇਖ ਲੈ ਭਾਈ, ਜੋ ਐਵੇਂ ਜਿਹੜੇ ਹੁਣ ਘਰਾਂ 'ਚ ਬੈਠੇ ਨੇ, ਜੇ ਕਿਤੇ ਉਰੇ ਆ ਜਾਣ, ਵਾਹ ਹੋ, ਰੱਬ ਤਾਂ ਭੱਜ ਕੇ ਸੁਣੂ, ਆਪਣੀ ਸਰਕਾਰ ਨੇ ਤਾਂ ਆਪੇ ਸੁਣ ਲੈਣੀ ਆ। ਚੱਲ ਤੇਰੇ ਵਰਗਿਆਂ ਦਾ ਬਹੁਤ ਸਹਾਰਾ ਸਾਨੂੰ ਭਾਈ।
ਤੇ।